ਅਸੀਂ ਮੰਗ ਰੱਖੀ ਸੀ ਵੀ ਜਿਹੜੇ ਪ੍ਰਵਾਸੀ ਨੇ, ਬਿਹਾਰੀ ਨੇ, ਬਾਹਰਲੇ ਬੰਦੇ ਨੇ ਕਿਰਾਏਦਾਰ, ਉਹਨਾਂ ਦੀਆਂ ਜਿਹੜੀਆਂ ਵੋਟਾਂ ਕੱਟਣੀਆਂ ਚਾਹੀਦੀਆਂ ਜੀ, ਉਹਨਾਂ ਦੇ ਆਧਾਰ ਕਾਰਡ ਕੱਟਣੇ ਚਾਹੀਦੇ। ਜੋ ਮੈਡਮ ਐਸਡੀਐਮ ਮੌਕੇ ਤੇ ਆ ਕੇ ਸਾਨੂੰ ਵਿਸ਼ਵਾਸ ਵੀ ਦੇ ਗਈ ਸੀ, ਏਡੀਸੀ ਨੇ ਵੀ ਕਿਹਾ ਸੀ, ਉਹ ਜਿਹੜੀ ਕਾਰਵਾਈ ਅੱਜ ਪ੍ਰੋਪਰ ਸਰਕਾਰੀ ਤੌਰ ਤੇ ਚੱਲ ਪਈ। ਪਿੰਡ ਕੁੰਬੜੇ ਤੋਂ ਮੈਡਮ ਸਾਡੇ ਨਾਲ ਖੜੇ ਨੇ, ਬੀਐਲਓ ਦੀ ਡਿਊਟੀ ਲੱਗੀ ਇਹਨਾਂ ਦੀ। ਇਹ ਘਰ ਘਰ ਜਾ ਕੇ ਵੈਰੀਫਿਕੇਸ਼ਨ ਕਰਕੇ ਜਿੱਥੇ ਵੀ ਸਾਡੀ ਇਹਨਾਂ ਨੂੰ ਡਿਊਟੀ ਲੋੜ ਪੈਂਦੀ ਹੈ, ਜ਼ਰੂਰਤ ਪੈਂਦੀ ਹੈ, ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦਿੰਦੇ। ਤੇ ਸਾਰੇ ਪਿੰਡ ਵਾਸੀਆਂ ਨੂੰ ਮੇਰੀ ਬੇਨਤੀ ਹੈ ਵੀ ਹੁਣ ਅਸੀਂ ਤਾਂ ਮੰਗ ਪੱਤਰ ਦੇ ਤੇ ਕਾਰਵਾਈ ਸ਼ੁਰੂ ਹੋ ਗਈ, ਸਰਕਾਰ ਦੀ ਡਿਊਟੀ ਹੈਗੀ, ਤਾਂ ਅਸੀਂ ਵੀ ਸਾਡਾ ਵੀ ਸਹਿਯੋਗ ਦੇਣ ਦੀ ਲੋੜ ਹੈ ਸਾਰੇ ਵੀਰਾਂ ਨੇ, ਜਿਹੜਾ ਨੇ ਜਿਹੜੇ ਜਿਹੜੇ ਨੇ ਆਪਣੇ ਘਰ 'ਚੋਂ ਕਿਰਾਏਦਾਰਾਂ ਦੀਆਂ ਵੋਟਾਂ ਕਟਾਉਣੀਆਂ ਨੇ, ਜਿਨ੍ਹਾਂ ਦੇ ਘਰੇ 'ਚ ਕਿਰਾਏਦਾਰ ਬੈਠੇ ਨੇ, ਇਹਨਾਂ ਨੂੰ ਤਾਂ ਵੈਰੀਫਿਕੇਸ਼ਨ ਕਰਨੀ ਓ ਕਰਨੀ ਹੈ, ਪਰ ਆਪਣੇ ਲੋਕਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਪਿੰਡ ਵਾਸੀਆਂ ਨੂੰ, ਉਹ ਬੀਐਲਓ ਸਾਹਿਬ ਨਾਲ, ਮੈਡਮਾਂ ਨਾਲ ਸੰਪਰਕ ਕਰਨ, ਤਾਂ ਕਿ ਜਿਹੜੀਆਂ ਵਾਧੂ ਵੋਟਾਂ ਨੇ, ਕਿਰਾਏਦਾਰਾਂ ਦੀਆਂ ਵੋਟਾਂ ਨੇ, ਬਿਹਾਰੀਆਂ ਦੀ ਵੋਟਾਂ ਨੇ, ਪ੍ਰਵਾਸੀਆਂ ਦੀ ਵੋਟਾਂ ਨੇ, ਜਿਨ੍ਹਾਂ ਦੀ ਇੱਥੇ ਨਹੀਂ ਕੋਈ ਪ੍ਰਾਪਰਟੀ ਜਾਇਦਾਦ, ਜਿਹੜੇ ਬੰਦੇ ਨੇ ਤਾਂ ਇੱਥੇ ਜਗ੍ਹਾ ਲੈ ਲਈ, ਪ੍ਰਾਪਰਟੀ ਲੈ ਲਈ, ਫਲੈਟ ਲੈ ਲਿਆ, ਮਕਾਨ ਲੈ ਲਿਆ, ਉਹਨਾਂ ਦੀ ਵੋਟਾਂ ਬਣ ਜਾਣ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜੇ ਨਿਰੋਪਰੀ ਕਿਰਾਏਦਾਰ ਨੇ, ਉਹਨਾਂ ਦੀ ਦੋ ਦੋ ਜਗ੍ਹਾ ਵੋਟਾਂ ਬਣੀਆਂ ਹੋਈਆਂ, ਉਹ ਅਸੀਂ ਮੰਗ ਰੱਖੀ ਸੀ ਸਰਕਾਰ ਅੱਗੇ। ਅੱਜ ਉਹ ਮੰਗ ਨੂੰ ਮੰਨਦੇ ਹੋਏ ਸਰਕਾਰ ਨੇ, ਮਾਨਯੋਗ ਨੇ ਸਾਡੀ ਇੱਥੇ ਬੀਐਲਓ ਸਾਹਿਬ ਦੀ ਡਿਊਟੀ ਲਾਈ, ਮੈਡਮਾਂ ਦੀ ਡਿਊਟੀ ਲਾਈ ਹੈ। ਇਹਨਾਂ ਨੇ ਜਿਹੜਾ ਆਪਣਾ ਪ੍ਰੋਸੈਸ ਕਰਨਾ ਸ਼ੁਰੂ ਕਰਤਾ। ਤੇ ਇੰਨਾ ਹੀ ਅਸੀਂ ਬੇਨਤੀ ਕਰਦੇ ਹਾਂ ਸਾਰੇ ਪਿੰਡ ਵਾਸੀਆਂ ਨੂੰ ਤੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਬੀਐਲਓ ਦਾ, ਬੀਐਲਓ ਸਾਹਿਬ ਦਾ, ਤਾਂ ਸਾਰੀਆਂ ਜਿਹੜੀਆਂ ਵੋਟਾਂ ਇਹ ਤਰਤੀਬ ਕੱਟੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।